ਆਉਣਾ।
ਬਾਈ ਕਿੱਧਰ?
ਮੰਡੀ ਜਾਣਾ ਛੋਟੇ।
ਬਾਈ ਜੋ ਅਸੀਂ ਮੈਂ ਇੱਕ ਵਾਰੀ ਤੇਰੀ ਘਰੇ ਚੀਜ਼ ਲੈਣਾ ਸੀ, ਉਹ ਤਾਂ ਭੈਣੇ ਮਿੰਟੇ ਜਵਾ ਦੇ ਸੀਗਾ।
ਕੋਈ ਨਹੀਂ ਪੁੱਤ, ਫਿਰ ਮੈਨੂੰ ਜਾ ਆਉਂਦੇ, ਬਾਜ਼ਾਰ ਜਾ ਆਉਂਦੇ, ਕੋਈ ਨਹੀਂ, ਆ ਕੇ ਰੱਖ ਲਈ ਮੋਟਰਸਾਈਕਲ, ਕੋਈ ਗੱਲ ਨਹੀਂ।
ਨਾ ਬਾਈ, ਇਹ ਮੇਰੇ ਡੈਡੀ ਤੋਂ ਵੀ ਨਾ ਮੰਗੀ, ਉਹ ਮੇਰੇ ਡੈਡੀ ਤੋਂ ਮਿੰਟੇ ਦੀ ਕਹਿ ਦੂਗਾ ਵੀ ਲੈ ਜਾ।
ਡੈਡੀ ਤਾਂ ਕਹਿ ਦੂ, ਡੈਡੀ ਨੂੰ ਪਤਾ ਪੁੱਤ, ਤੂੰ ਨਿਆਣਾ ਹਜੇ, ਤੂੰ ਲੈ ਚਾਬੀ ਦੇ।
ਨਹੀਂ ਅਸੀਂ ਆਪਦਾ ਮੋਟਰਸਾਈਕਲ ਥੋੜੀ ਚਲਾਉਣਾ।
ਚਾਬੀ ਦੇ ਉਹਦੀ।
ਚਾਬੀ ਚੁ ਚਾਬੀ ਚੁੱਬੀ ਨਹੀਂ ਮਿਲਣੀ ਬਾਈ, ਤੂੰ ਚੁੱਪ ਕਰਕੇ ਮੋਟਰ ਮੋਟਰਸਾਈਕਲ ਖੜਾ ਕੇ ਵਗ ਜਾ।
ਕਿਉਂ? ਮਰਜ਼ੀ ਹੈ ਤੁਹਾਡੀ, ਅਸੀਂ ਤਾਂ ਕਦੇ ਉਹ ਨਹੀਂ ਕੀਤਾ। ਲੈ ਇਹਦਾ ਚਾਬੀ। ਇਹ ਪ੍ਰਮਾਤਮਾ ਇੱਕ ਦਿਨ ਟਾਈਮ ਲਿਆਉਂਦਾ ਹੁੰਦਾ, ਕੋਈ ਗੱਲ ਨਹੀਂ। ਅੱਜ ਆਪ ਤੇ ਬਿਪਤਾ ਪਈ ਹੈ ਨਾ।
ਤੂੰ ਕਿੱਧਰ ਆ ਗਿਆ ਅੱਜ? ਅੱਜ ਪੜਨ ਗਿਆ ਹੀ ਨਹੀਂਗਾ ਰਾਜੂ।
ਉਹ ਹਾਂ ਚਾਚਾ, ਕਿਵੇਂ ਆ?
ਆ ਜਾ ਆ ਜਾ ਆ ਜਾ। ਇਹ ਕਿਵੇਂ ਅੱਜ ਗਿਆ ਹੀ ਨਹੀਂ?
ਉਹ ਬਹਿ ਜਾ ਦਸ ਮਿੰਟ, ਦਮ ਲੈ, ਧੁੱਪ ਬਥੇਰੀ ਹੋਈ ਪਈ ਆ।
ਨਾ, ਤੂੰ ਆ ਤਾਂ ਸਹੀ।
ਆ ਤਾਂ ਗਏ।
ਹੋਰ ਕਿਵੇਂ?
ਠੀਕ ਹੈ ਚਾਚਾ, ਵਧੀਆ। ਹੋਰ ਤੂੰ ਦੱਸ ਕਿਵੇਂ ਆ?
ਵਧੀਆ ਵਧੀਆ, ਤੂੰ ਤਾਂ ਜਿਉਂਦਾ ਰਹਿ।
ਮਤਲਬ ਹੁਣ ਤੈਨੂੰ ਪਤਾ ਹੀ ਹੈ ਜ਼ਿੰਮੇਵਾਰੀ, ਹੁਣ ਜ਼ਿੰਮੇਵਾਰੀ ਵੱਧ ਗਈ। ਹੁਣ ਜੇ
ਉਹ ਚਾਚੇ ਦੇ ਹੁੰਦੇ ਕਾਹਦੀ ਜ਼ਿੰਮੇਵਾਰੀ ਵੱਧ ਗਈ ਪੁੱਤਰਾ, ਦੱਸ ਤੂੰ।
ਉਹ ਤਾਂ ਤੇਰੀ ਗੱਲ ਠੀਕ ਹੈ ਚਾਚਾ, ਪਰ ਤੇਰੇ ਵੀ ਬਾਲ ਬੱਚੇ ਨੇ, ਹੁਣ ਤੂੰ ਸਾਨੂੰ ਉਹ ਕਰੇਗਾ ਕਿ ਆਪਦੇ ਬਾਲ ਬੱਚਿਆਂ ਨੂੰ ਸਾਂਭੇਗਾ?
ਹਾਂ, ਉਹ ਮੇਰੇ ਨੂੰ ਪਤਾ ਨਾ, ਅੱਗੇ ਤੇਰੀ ਮਰਜ਼ੀ ਆ।
ਹਾਂ ਹਾਂ, ਕੋਈ ਨਹੀਂ, ਉਹ ਤਾਂ ਠੀਕ ਹੈ, ਸਮਝ ਗਿਆ ਚਾਚਾ।
ਕਹਿੰਦੇ ਸਿਆਣੇ ਦਾ ਕਹਿ ਤੇ ਔਲੇ ਦਾ ਖਾਦਾ ਬਾਅਦ ਵਿੱਚ ਪਤਾ ਚੱਲਦਾ ਗਾ।
ਚੱਲ ਕੋਈ ਨੀ, ਆਪਣੀ ਆ ਜਾਂਦੇ ਕੁੜੀ ਨੂੰ, ਕਰਾਂਗੇ ਰਾਇਬਾੜੀ ਫਿਰ।
ਹਾਂ ਹਾਂ ਹਾਂ,
ਤੇ ਕੋਈ ਗੱਲ ਨੀ, ਫਿਰ ਦੇਖਦੇ ਆ, ਆ ਜਾਂਦੇ ਕੁੜੀ ਨੂੰ ਪੜ੍ਹ ਕੇ, ਉਸ ਤੋਂ ਬਾਅਦ ਦੇਖਦੇ ਆ, ਫਿਰ ਕਰਦੇ ਆ ਗੱਲ।
ਚੱਲ ਠੀਕ ਆ, ਮੈਂ ਦੇਖ ਲੂੰਗਾ।
ਚੰਗਾ ਚਾਚਾ।
ਮੈਂ ਜ਼ਮੀਨ ਹੀ ਇਹਨਾਂ ਦੀ ਕਿਸੇ ਹਿਸਾਬ ਨਾਲ ਠੇਕੇ 'ਚ ਲੈ ਲੂੰਗਾ, ਉਸ ਤੋਂ ਬਾਅਦ ਦੇਖੂੰਗਾ ਇਹਨਾਂ ਨੂੰ, ਦਵੱਲੂ ਫਿਰ ਮੈਂ ਚੰਗੀ ਤਰ੍ਹਾਂ। ਮੈਨੂੰ ਰ- ਜੇ ਚੰਗੀ ਸਲਾਹ ਦਿੰਦਾ ਤਾਂ ਨਹੀਂ ਮੰਨਦਾ, ਖੇਤੀ ਕਰੂਗਾ, ਦੇਖਦਾ ਜਦੋਂ ਵੱਡਾ ਕਿਸਾਨ ਬਣੂਗਾ ਇਹ। ਸਿਮਰਨ, ਉਹ ਸਿਮਰਨ,
ਹਾਂਜੀ। ਉਹ ਤੁਸੀਂ ਤਾਂ ਨਾ ਆਪ ਤਾਂ ਤੁਹਾਡੇ ਪੈਰਾਂ 'ਚ ਭੌਰੀਆਂ, ਤੁਸੀਂ ਦੂਜੇ ਨੂੰ ਵੀ ਨਹੀਂ ਟਿਕਣ ਦਿੰਦੇ। ਹੁਣੇ ਕੰਮ ਖਤਮ ਕਰਕੇ ਪਈ ਸੀ ਮੈਂ।
ਉਹ ਕੰਮ ਤਾਂ ਖਤਮ ਹੋ ਜਾਂਦੇ ਹੁੰਦੇ ਆ, ਕੁਛ ਮਾੜਾ ਮੋਟਾ ਆਸੇ ਪਾਸੇ ਤੇ ਵੀ ਨਿਗਾਹ।
ਹੂੰ। ਕਰਕੇ ਪਈ ਸੀਗੀ ਦਸ ਮਿੰਟ ਬੱਚਿਆਂ ਨੂੰ ਸਕੂਲ ਤੋਂ।
ਮੈਨੂੰ ਰਾਜੂ ਮਿਲਿਆ ਸੀਗਾ।
ਤੁਸੀਂ ਉਹਨੂੰ ਕਿਉਂ ਮੂੰਹ ਲਾਉਣਾ ਨਾ? ਕੁੜੀ ਜੀ ਹੁਣ ਗਈ ਸੀ ਕਾਲਜ, ਮੈਂ ਤਾਂ ਕੋਈ ਬੁਲਾਈ ਨਹੀਂ ਹੈਗੀ ਕਿ ਇੱਥੇ ਰੋਡੇ ਲੱਗ ਜਾਣਗੇ। ਆਪ ਦਾ ਤਾਂ ਉਹਦਾ ਮਾਂ ਪਿਓ ਖਹਿੜਾ ਛਡਾ ਗਿਆ, ਪਹਿਲਾਂ ਤਾਂ ਉਹਨਾਂ ਨੇ ਆਪਦਾ ਮਾਂ ਪਿਓ ਲੈ ਲਿਆ।
ਓਏ ਐ ਨਹੀਂ ਹੁੰਦਾ, ਮਾਂ ਪਿਓ ਉਹਦਾ ਕੁਦਰਤ ਦੇ ਖੇਲ ਸੋਚੀ ਜਾਂਦਾ ਹੈਗਾ, ਤੂੰ ਰਾਜ ਹੁਣ ਸੋਚਣ ਲੱਗੀ ਐ।
ਹਾਂ। ਹੂੰ।
ਮੈਨੂੰ ਇਹ ਆ ਗੱਲ ਧਿਆਨ ਨਾਲ ਸੁਣ ਲਾ, ਉਹਨਾਂ ਨੂੰ ਚੰਗੀ ਤਰ੍ਹਾਂ ਬੁਲਾਇਆ ਕਰ, ਠੀਕ ਆ?
ਹੂੰ।
ਉਹ ਤਾਂ ਹੁਣ ਕਿਸਾਨੀ ਤੇ ਤੁਰਿਆ ਹੋਇਆ ਹੈਗਾ।
ਹੂੰ ਹੂੰ ਹੂੰ।
ਮੈਂ ਤਾਂ ਉਹਦੇ ਦਿਮਾਗ 'ਚ ਇਹ ਕਿਹਾਗਾ ਵੀ ਤੂੰ ਪੜ੍ਹਾਈ ਕਰ ਲੈ ਪੁੱਤ, ਮਿੱਟੀ ਨਾਲ ਮਿੱਟੀ ਦਾ ਤੇਰਾ ਪਿਓ ਹੋਈ ਗਿਆ, ਮਿੱਟੀ ਨਾਲ ਮਿੱਟੀ ਮੈਂ ਹੋਈ ਜਾਂਦਾ।
ਹੂੰ ਹੂੰ ਹੂੰ। ਹੂੰ।
ਮੇਨ ਜਿਹੜਾ ਅਸਲ ਮੁੱਦਾ ਨਾ ਮੈਨੂੰ ਤਾਂ ਇਹ ਆ, ਪੰਜ ਦੇ ਦਸ ਬਣ ਕਮਲੀਏ ਭੋਲੀਏ।
ਉਹੀ ਤਾਂ ਮੈਂ ਸੋਚਦੀ ਆ, ਬਾਕੀ ਆਇਆ ਨਾ ਵੀ ਉਹਨੇ ਤਾਂ।
ਹਾਂ।
ਤੈਨੂੰ ਕੀ ਪਤਾ ਹੈ? ਭਰਾ ਭਰਜਾਈ ਕਾਹਦੇ ਤੁਰ ਗਏ, ਤੁਸੀਂ ਤਾਂ ਸਕੀਰੀ ਮੁਕਾਤੀ।